ਕਿ ਮੰਮੀ ਪਾਪਾ ਭੈਣਾਂ ਦੀ ਵੀ ਫੋਟੋਜ਼ ਬਣਾਈਆਂ ਹੋਈਆਂ ਨੇ, ਤੇ ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਇਹਨਾਂ ਦੀਆਂ ਫੋਟੋਜ਼ ਇਦਾਂ ਕਰਕੇ ਵੀ ਬਣਾ ਸਕਦੇ ਆਪਾਂ?
ਮੈਂ ਫੋਨ 'ਚੋਂ ਸਿੱਖਿਆ ਸੀ ਇਹ ਸਾਰਾ। ਮੈਂ ਫੋਨ ਦੇ ਵਿੱਚ ਮੈਂ ਸ਼ੌਕ ਸੀ ਬਣਾਉਣ ਦਾ, ਇਸ ਲਈ।
ਅੱਛਾ। ਅੱਛਾ।
ਤਾਂ ਇਹ ਸਾਡਾ ਤੇ ਵੀ ਪਰਮਾਤਮਾ ਇਹਨੂੰ ਹਰ ਇੱਕ ਤਰੱਕੀ ਦੇਵੇ, ਹਰ ਇੱਕ ਚੀਜ਼ ਦੇ ਵਿੱਚ ਬਹੁਤ ਵਧੀਆ ਵਾ ਇਹ, ਮਤਲਬ ਕਰਨ ਦੇ ਵਿੱਚ ਡਰਾਇੰਗ ਲਾ ਲਓ ਤੁਸੀਂ, ਐਕਸਪੈਰੀਮੈਂਟ ਵੀ ਕਰ ਲੈਂਦਾ ਵਾ ਇਹ, ਤੇ ਮਤਲਬ ਪੜ੍ਹਾਈ ਵਿੱਚ ਵੀ ਬਹੁਤ ਹੁਸ਼ਿਆਰ ਆ।
ਹੂੰ। ਹੂੰ। ਹੂੰ।
ਹਾਂਜੀ, ਡਾਕਟਰ ਕਹਿੰਦੇ ਵੀ ਹੋ ਸਕਦਾ 15-16 ਸਾਲ ਵੀ ਲੱਗ ਸਕਦੇ ਨੇ, ਹੋ ਸਕਦਾ ਵੀ ਇਹ ਸਾਰੀ ਉਮਰ ਵੀ ਇੱਦਾਂ ਰਹਿ ਸਕਦਾ ਵਾ, ਵੀ ਕਹਿ ਨਹੀਂ ਸਕਦੇ ਕੁਛ, ਠੀਕ ਵੀ ਹੋ ਸਕਦਾ ਵਾ, ਵੀ ਉਸ ਪਰਮਾਤਮਾ ਨੂੰ ਵੀ ਪਤਾ ਵਾ, ਹੈ ਨਾ, ਆਪਾਂ ਨੂੰ ਕੁਛ ਨਹੀਂ ਪਤਾ ਹੈਗਾ।
ਠੀਕ। ਕਹਿੰਦੇ ਨੇ ਜਿਹਦੇ ਅੰਦਰ ਜਜ਼ਬਾ ਹੋਵੇ ਉਹ ਕੋਈ ਨਾ ਤਾਂ ਆਪਣੀ ਉਮਰ ਦੇਖਦਾ, ਨਾ ਰੰਗ ਦੇਖਦਾ, ਨਾ ਰੂਪ ਦੇਖਦਾ। ਰੱਬ ਵੱਲੋਂ ਕੁਝ ਇੱਕ ਸਾਡੇ ਨਾਲ 15 ਸਾਲ ਦਾ ਬੱਚਾ ਆ ਜੋ ਕਿ ਰੱਬ ਵੱਲੋਂ ਉਹਨੂੰ ਇੰਨਾ ਇੱਕ ਇੱਦਾਂ ਦੀ ਅਸ਼ੀਸ਼ ਮਿਲੀ ਹੋਈ ਹੈ ਕਿ ਸੋ ਸਾਡੇ ਨਾਲੋਂ ਸਭ ਤੋਂ ਜ਼ਿਆਦਾ ਵੱਖਰਾ ਹੈ। ਜੀ ਹਾਂ, ਨਾਮ ਉਹਦਾ ਨਵਦੀਪ ਆ ਤੇ ਪੜ੍ਹਦਾ ਉਹ 9ਵੀਂ ਜਮਾਤ ਦੇ ਵਿੱਚ। ਇਹ ਪਿਕਚਰਸ ਜਿਹੜੀ ਤੁਸੀਂ ਦੇਖ ਸਕਦੇ ਹੋ, ਪਹਿਲਾਂ ਅਸੀਂ ਤੁਹਾਨੂੰ ਪਹਿਲਾਂ ਇਹ ਪਿਕਚਰਸ ਜਿਹੜੀਆਂ ਨੇ ਦਿਖਾ ਦਈਏ। ਇਹ ਪਿਕਚਰਸ ਜਿਹੜੀਆਂ ਨੇ, ਜਿਵੇਂ ਕੋਈ ਸੈਲਫੀ ਲੈਂਦਾ ਹੈ ਜਾਂ ਫਿਰ ਕੋਈ ਫੋਟੋਜ਼ ਦੇਖਦਾ ਆ, ਉਹਨੂੰ ਜਿਹੜਾ ਇੱਕ ਵਾਰੀ ਦੇਖ ਕੇ ਤੇ ਫੋਟੋਜ਼ ਜਿਹੜੀ ਹੈ ਤਿਆਰ ਕਰ ਦਿੰਦਾ। ਇਹ ਉਹ ਬੱਚਾ ਆ ਜਿਹਦਾ ਨਾਮ ਨਵਦੀਪ ਹੈ, ਉਮਰ ਇਹਦੀ 15 ਸਾਲ ਹੈ ਤੇ ਇਹ ਬਹੁਤ ਸੋਹਣੀਆਂ ਸੋਹਣੀਆਂ ਫੋਟੋਜ਼ ਬਣਾਉਂਦਾ ਹੈ ਤੇ ਪੜ੍ਹਨ ਦੇ ਵਿੱਚ ਵੀ ਬਹੁਤ ਜ਼ਿਆਦਾ ਇੰਟੈਲੀਜੈਂਟ ਹੈ। ਰੱਬ ਵੱਲੋਂ ਇੱਕ ਗੋਡ ਗਿਫਟ ਹੈ। ਆਪਾਂ ਇਹਦੇ ਨਾਲ ਗੱਲ ਕਰਾਂਗੇ। ਹੈਲੋ,
ਹੈਲੋ।
ਕੀ ਹਾਲ ਹੈ?
ਵਧੀਆ ਜੀ।
ਵਧੀਆ।
ਹਾਂਜੀ।
ਅੱਛਾ, ਪਹਿਲਾਂ ਤਾਂ ਇਹ ਦੱਸੋ ਆ ਪਿਕਚਰਸ ਬਣਾਉਣ ਦਾ ਕਿਵੇਂ ਸ਼ੌਂਕ ਪਿਆ, ਕਿੱਦਾਂ ਮਤਲਬ ਕਦੋਂ ਤੋਂ ਬਣਾ ਰਹੇ ਹੋ?
ਮੈਂ 11 ਸਾਲ ਤੋਂ ਬਣਾ ਰਿਹਾ ਇਹ।
ਅੱਛਾ, 11 ਸਾਲ ਤੋਂ ਬਣਾ ਰਹੇ ਹੋ।
ਹਾਂਜੀ।
ਅੱਛਾ, 11 ਸਾਲ ਤੋਂ ਬਣਾ ਰਹੇ ਹੋ, ਹੈਂ?
ਹਾਂਜੀ।
ਤੇ ਕਿਵੇਂ ਮਤਲਬ ਮਨ ਦੇ ਵਿੱਚ ਆਇਆ ਕਿ ਇਹ ਫੋਟੋਜ਼ ਬਣਾਉਣੀਆਂ ਨੇ, ਜਿਵੇਂ ਕਿ ਆ ਮੰਮੀ ਪਾਪਾ ਭੈਣਾਂ ਦੀ ਵੀ ਫੋਟੋਜ਼ ਬਣਾਈਆਂ ਹੋਈਆਂ ਨੇ, ਤੇ ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਇਹਨਾਂ ਦੀਆਂ ਫੋਟੋਜ਼ ਇਦਾਂ ਕਰਕੇ ਵੀ ਬਣਾ ਸਕਦੇ ਆਪਾਂ?
ਮੈਂ ਫੋਨ 'ਚੋਂ ਸਿੱਖਿਆ ਸੀ ਇਹ ਸਾਰਾ। ਮੈਂ ਫੋਨ ਦੇ ਵਿੱਚ ਮੈਂ ਸ਼ੌਕ ਸੀ ਬਣਾਉਣ ਦਾ, ਇਸ ਲਈ।
ਅੱਛਾ। ਅੱਛਾ। ਅੱਛਾ, ਜਿਵੇਂ ਕਿ ਤੁਹਾਨੂੰ ਇਹ ਪ੍ਰੋਬਲਮ ਆ, ਇੱਥੇ ਕਿਤੇ ਕਿਤੇ ਨਾ ਕਿਤੇ ਹੁੰਦਾ ਵੀ ਮੈਨੂੰ ਇਹ ਪ੍ਰੋਬਲਮ ਆ ਹੈ ਵੀ ਮੈਂ ਬੱਚਿਆਂ ਨਾਲ ਖੇਡਾਂ ਜਾਂ ਨਾ ਖੇਡਾਂ, ਕਿੱਦਾਂ ਕੁਛ ਇੱਦਾਂ ਦਾ ਹੁੰਦਾ ਹੈ?
ਨਹੀਂ ਜੀ।
ਵਧੀਆ ਲੱਗਦਾ ਹੈ?
ਹਾਂਜੀ।
ਸਾਰੇ ਵਧੀਆ ਨਾਲ ਰਹਿੰਦੇ ਨੇ?
ਹਾਂਜੀ, ਵਧੀਆ, ਮੇਰੇ ਫਰੈਂਡ ਵੀ ਨੇ ਸਕੂਲ ਵਿੱਚ।
ਅੱਛਾ, ਵੱਡੇ ਹੋ ਕੇ ਕੀ ਸੁਪਨਾ ਹੈ ਕਿ ਮੈਂ ਵੱਡੇ ਹੋ ਕੇ ਇਹ ਬਣੂੰਗਾ, ਡਾਕਟਰ ਬਣੂੰਗਾ, ਇੰਜੀਨੀਅਰ ਬਣੂੰਗਾ, ਤਾਂ ਕੀ ਤੁਹਾਡਾ ਕੀ ਸੁਪਨਾ ਹੈ?
ਮੇਰਾ ਅਫਸਰ ਬਣਨ ਦਾ ਸੁਪਨਾ।
ਅੱਛਾ, ਅਫਸਰ ਬਣੋਗੇ, ਕਿਆ ਬਾਤ ਹੈ।
ਹਾਂਜੀ।
ਅੱਛਾ, ਲੱਗ ਰਿਹਾ ਕਿ ਹਾਂ ਆਪਣੀ ਪੜ੍ਹਾਈ ਦੇ ਵਿੱਚ ਇੰਨੇ ਇੰਟੈਲੀਜੈਂਟ ਹੋ, ਹਰ ਕੋਈ ਇੰਨਾ ਪਿਆਰ ਕਰਦਾ, ਇੰਨਾ ਅਸ਼ੀਸ਼ ਦਿੰਦਾ ਵੀ ਇੱਕ ਦਿਨ ਅਫਸਰ ਸਾਰਿਆਂ ਨੂੰ ਬਣ ਕੇ ਦਿਖਾਣਾ ਹੈ।
ਹਾਂਜੀ।
ਕਿਆ ਬਾਤ ਹੈ। ਅੱਛਾ, ਕਿਤੇ ਨਾ ਕਿਤੇ ਹੁੰਦਾ ਹੈ ਕਿ ਘਰ ਦੇ ਕੀ ਰੋਕਦੇ ਹੋਣ ਕਿ ਇਹ ਸ਼ਰਾਰਤ ਨਾ ਕਰ, ਸ਼ਰਾਰਤ ਕਰਦੇ ਹੋ, ਲਾਈਕ ਕਰਦੇ ਹੋ ਸ਼ਰਾਰਤ ਕਰਨਾ?
ਨਹੀਂ, ਕਦੇ ਮੈਂ ਸ਼ਰਾਰਤ ਨਹੀਂ ਕਰਦਾ।
ਅੱਛਾ, ਬਹੁਤ ਜ਼ਿਆਦਾ ਸਿੰਸੀਅਰ ਹੋ।
ਹਾਂਜੀ।
ਕਿਆ ਬਾਤ ਹੈ। ਅੱਛਾ, ਇਸ ਤੋਂ ਇਲਾਵਾ ਹੋਰ ਕੀ ਪਸੰਦ ਕਰਦੇ ਹੋ?
ਮੈਨੂੰ ਐਕਸਪੈਰੀਮੈਂਟ ਕਰਨ ਦਾ ਸ਼ੌਂਕ ਆ ਤੇ ਡਰਾਇੰਗ ਕਰਨ ਦਾ ਤੇ ਪੜ੍ਹਾਈ ਦੇ ਵਿੱਚ ਵੀ ਸ਼ੌਂਕ ਆ।
ਕਿਆ ਬਾਤ ਹੈ! ਨਾਲ ਦੀ ਨਾਲ ਮਾਤਾ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਮੈਮ?
ਠੀਕ ਹੈ ਜੀ।
ਮੈਮ, ਮੁੰਡਾ ਇੰਨਾ ਸੋਹਣਾ ਹੈ, ਗੋਡ ਵੱਲੋਂ ਇੰਨਾ ਸੋਹਣਾ ਗੋਡ ਗਿਫਟ ਦਿੱਤਾ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਇਹ ਦੱਸੋ।
ਬਸ ਅਸੀਂ ਇਹੀ ਕਹਿੰਦੇ ਹਾਂ ਜੀ ਵੀ ਜੋ ਵੀ ਬਣੇ, ਮਤਲਬ ਇਹ ਬਹੁਤ ਵਧੀਆ, ਮਤਲਬ ਗੋਡ ਗਿਫਟ ਹੈ ਇਹ ਸਾਡਾ, ਤੇ ਵੀ ਪਰਮਾਤਮਾ ਇਹਨੂੰ ਹਰ ਇੱਕ ਤਰੱਕੀ ਦੇਵੇ, ਹਰ ਇੱਕ ਚੀਜ਼ ਦੇ ਵਿੱਚ ਬਹੁਤ ਵਧੀਆ ਵਾ ਇਹ, ਮਤਲਬ ਕਰਨ ਦੇ ਵਿੱਚ ਡਰਾਇੰਗ ਲਾ ਲਓ ਤੁਸੀਂ, ਐਕਸਪੈਰੀਮੈਂਟ ਵੀ ਕਰ ਲੈਂਦਾ ਵਾ ਇਹ, ਤੇ ਮਤਲਬ ਪੜ੍ਹਾਈ ਵਿੱਚ ਵੀ ਬਹੁਤ ਹੁਸ਼ਿਆਰ ਆ।
ਹੂੰ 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 ਹੂੰ
ਤੇ ਜਿੱਦਾਂ ਸਾਨੂੰ ਟੀਚਰ ਬੁਲਾਉਂਦੇ ਨੇ, ਮਤਲਬ ਕਹਿੰਦੇ ਨੇ ਵੀ ਤੁਹਾਡਾ ਬੱਚਾ ਬਹੁਤ ਇੰਟੈਲੀਜੈਂਟ ਆ, ਪੜ੍ਹਨ ਵਿੱਚ ਵੀ, ਡਰਾਇੰਗ ਵਿੱਚ ਵੀ, ਹਰ ਇੱਕ ਚੀਜ਼ ਵਿੱਚ।
ਹੂੰ।
ਬਸ ਇਹੀ ਕਹਿੰਦੇ ਆ ਵੀ ਪਰਮਾਤਮਾ ਚੱਲ ਇਹਨੂੰ ਬਹੁਤ ਅੱਗੇ ਲੈ ਕੇ ਜਾਵੇ, ਹਰ ਇੱਕ ਇਹਦੀ ਵਿਸ਼ ਪੂਰੀ ਹੋਵੇ।
ਜੀ, ਅੱਛਾ, ਜਦੋਂ ਮਤਲਬ ਆਪਾਂ ਸਕਿਨ ਦੀ ਬਿਮਾਰੀ ਆ ਇਹਨਾਂ ਨੂੰ, ਹੈ ਨਾ, ਸਕਿਨ ਦੀ ਇੱਕ ਬੜੀ ਟਿਪੀਕਲ ਬਿਮਾਰੀ, ਪਹਿਲਾਂ ਤਾਂ ਇਹ ਦੱਸੋ ਬਿਮਾਰੀ ਦਾ ਨਾਮ ਕੀ ਹੈ?
ਹਾਂਜੀ ਹਾਂਜੀ। ਮੈਮ, ਬਿਮਾਰੀ ਦਾ ਨਾਮ ਤਾਂ ਹਾਲੇ ਤੱਕ ਸਾਨੂੰ ਵੀ ਨਹੀਂ ਪਤਾ ਲੱਗਿਆ ਹੈਗਾ।
ਅੱਛਾ, ਕਦੋਂ ਤੋਂ ਆ?
ਇਹ ਬਚਪਨ ਤੋਂ ਹੀ ਹੈ, ਜਦ ਮਤਲਬ ਇਹ ਪੈਦਾ ਹੋਇਆ ਸੀ ਉਦੋਂ ਦਾ ਹੀ ਆ।
ਅੱਛਾ।
ਹਾਂਜੀ, ਮਤਲਬ ਬਹੁਤ ਜ਼ਿਆਦਾ ਸੀ, ਹੁਣ ਤਾਂ ਮਤਲਬ ਬਹੁਤ ਫਰਕ ਪੈ ਗਿਆ ਚਲੋ, ਤੇ ਅੱਗੇ ਵੀ ਪਰਮਾਤਮਾ ਕਰੇ ਫਰਕ ਹੀ ਪਵੇ ਇਹਨੂੰ, ਮਤਲਬ ਠੀਕ ਹੋਵੇ।
ਹੂੰ
ਜਿਸ ਹਿਸਾਬ ਨਾਲ ਇਹਨੂੰ ਹਰ ਇੱਕ ਮਤਲਬ ਪਰਮਾਤਮਾ ਨੇ ਇੰਨੀ ਉਹ ਦਿੱਤੀ ਆ, ਮਤਲਬ ਅਸੀਂ ਚਾਹੁੰਦੇ ਆ ਵੀ ਇਹ ਠੀਕ ਵੀ ਹੋ ਜੇ ਬਸ ਇੱਦਾਂ ਹੀ।
ਹੂੰ। ਅੱਛਾ, ਜਦੋਂ ਬੋਰਨ ਹੋਇਆ ਸੀਗਾ, ਡਾਕਟਰ ਨੇ ਇਹਨਾਂ ਤੋਂ ਪੁੱਛਿਆ ਨਹੀਂ ਕਿ ਕੀ ਇਹ ਕਿਵੇਂ ਠੀਕ ਹੋਊਗੀ, ਕਿੰਨੇ ਦਿਨ ਲੱਗੂਗਾ, ਕੁਝ ਮਤਲਬ ਪੁੱਛਿਆ ਸੀਗਾ?
ਹਾਂਜੀ, ਡਾਕਟਰ ਕਹਿੰਦੇ ਵੀ ਹੋ ਸਕਦਾ 15-16 ਸਾਲ ਵੀ ਲੱਗ ਸਕਦੇ ਨੇ, ਹੋ ਸਕਦਾ ਵੀ ਇਹ ਸਾਰੀ ਉਮਰ ਵੀ ਇੱਦਾਂ ਰਹਿ ਸਕਦਾ ਵਾ, ਵੀ ਕਹਿ ਨਹੀਂ ਸਕਦੇ ਕੁਛ, ਠੀਕ ਵੀ ਹੋ ਸਕਦਾ ਵਾ, ਵੀ ਉਸ ਪਰਮਾਤਮਾ ਨੂੰ ਹੀ ਪਤਾ ਵਾ, ਹੈ ਨਾ, ਆਪਾਂ ਨੂੰ ਕੁਛ ਨਹੀਂ ਪਤਾ ਹੈਗਾ।
ਠੀਕ ਹੈ।
ਵੀ ਚਲੋ ਚਾਹੁੰਦੇ ਆ ਵੀ ਇਹ ਠੀਕ ਹੋ ਜੇ। ਮੇਰੇ ਦੋ ਬੇਟੀਆਂ ਵੀ ਨੇ, ਬਿਲਕੁਲ ਸਹੀ ਨੇ।
ਹੂੰ।
ਵੀ ਸਾਨੂੰ ਇਹ ਆ ਵੀ ਚੱਲ ਵੀ ਇਹ ਵੀ ਉਹਨਾਂ ਵਾਂਗੂ ਹੋਵੇ, ਬੱਚਿਆਂ ਵਿੱਚ ਖੇਡੇ, ਕਿਉਂਕਿ ਜਿਸ ਹਿਸਾਬ ਨਾਲ ਇਹ ਇਕੱਲਾ ਹੀ ਰਹਿੰਦਾ ਵਾ, ਵੀ ਚਲੋ ਸ਼ੌਂਕ ਇਹਦੇ ਬਹੁਤ ਵਧੀਆ ਨੇ ਜੋ ਵੀ ਇਹ ਕਰਦਾ ਵਾ, ਤੇ ਵੀ ਬਾਹਰ ਅੰਦਰ ਨਹੀਂ ਜਾਂਦਾ ਹੈਗਾ ਇਹ ਇੰਨਾ ਜ਼ਿਆਦਾ।
ਜੀ। ਹੂੰ।
ਤੇ ਬਾਕੀ ਅਸੀਂ ਸ਼ੈਂਕੀ ਵੀਰ ਜੀ ਦਾ ਬਹੁਤ ਜ਼ਿਆਦਾ thank you, ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਦੇ ਬਾਰੇ ਇੰਨਾ ਸੋਚਿਆ। ਮਤਲਬ
ਅੱਛਾ, ਮਤਲਬ ਬੱਚਿਆਂ ਦੇ ਨਾਲ ਨਹੀਂ ਖੇਡਦੇ ਹੈ ਨਾ, ਤੇ ਨਾਲ ਦੀ ਨਾਲ ਇਕੱਲੇ ਹੀ ਜ਼ਿਆਦਾ ਰਹਿੰਦਾ ਹੈ। ਮੈਂ ਤਾਂ ਆਪਣੀ ਬਿਮਾਰੀ ਕਰਕੇ ਜਿਹੜੇ ਮਤਲਬ ਇਹਨਾਂ ਨੂੰ ਸਕਿਨ ਰੋਗ ਹੈ ਕਿ ਰਹਿਣਾ ਹੀ ਪਸੰਦ ਹੈ ਇੱਦਾਂ?
ਮਤਲਬ ਜਿਸ ਹਿਸਾਬ ਨਾਲ ਇਹਦੀ ਗਰੋਥ ਆ, ਮਤਲਬ ਤੁਰਦਾ ਵਾ ਇਹ, ਮਤਲਬ ਬੱਚੇ ਜਿਵੇਂ ਜ਼ਿਆਦਾ ਮਤਲਬ ਉਹ ਕਰਦੇ ਨੇ, ਨੱਚਦੇ ਕੁੱਦਦੇ ਨੇ, ਮਤਲਬ ਵਧੀਆ, ਉਸ ਹਿਸਾਬ ਨਾਲ ਨਹੀਂ ਇਹ ਚੀਜ਼ ਕਰ ਰਿਹਾ ਹੈਗਾ।
ਅੱਛਾ, ਦੁੱਖ ਹੁੰਦਾ ਹੈ ਕਿ ਇੱਕ ਮੁੰਡਾ ਆ ਤੇ ਉਹ ਵੀ ਮਤਲਬ ਰੱਬ ਨੇ ਇੱਦਾਂ ਦਾ ਕਰਤਾ ਵੀ ਹਾਈਟ ਵੀ ਰੋਕਤੀ ਹੈ ਤੇ ਸਕਿਨ ਰੋਗ ਵੀ ਲਾਤੇ ਆ।
ਹਾਂਜੀ, ਇੱਦਾਂ ਦਾ। ਹਾਂਜੀ ਹਾਂਜੀ, ਬਹੁਤ ਹੁੰਦਾ ਜੀ। ਇਸ ਚੀਜ਼ ਦੀ ਤਾਂ ਪਰਮਾਤਮਾ ਵੱਲੋਂ ਬਹੁਤ ਸ਼ਿਕਾਇਤ ਰਹੂਗੀ ਸਾਨੂੰ ਸਾਰੀ ਉਮਰ ਵੀ, ਜਦੋਂ ਤੁਸੀਂ ਨੇ ਇੰਨਾ ਮਤਲਬ ਇਹਨੂੰ ਦਿਮਾਗ ਦਿੱਤਾ, ਸਭ ਕੁਝ ਦਿੱਤਾ ਵਾ, ਵੀ ਚਲੋ ਜੇ ਬੱਚਿਆਂ ਵਾਂਗੂ ਸਹੀ ਵੀ ਹੁੰਦਾ। ਬਾਕੀ ਚਲੋ ਆਪਾਂ ਉਸ ਪਰਮਾਤਮਾ ਨਾਲ ਲੜ ਨਹੀਂ ਸਕਦੇ ਹੈਗੇ, ਕਿਉਂਕਿ ਜੋ ਹੋ ਸਕਦਾ ਉਹ ਚੰਗੇ ਨੂੰ ਹੀ ਕਰ ਰਹੇ ਨੇ ਸਭ ਕੁਝ ਇਹਦੇ ਲਈ।
ਬਿਲਕੁਲ ਬਿਲਕੁਲ
ਜੋ ਵੀ ਉਹਨਾਂ ਨੇ ਸੋਚਿਆ, ਠੀਕ ਸੋਚਿਆ ਵਾ ਇਹਦੇ ਲਈ।
ਬਿਲਕੁਲ, ਜਿਵੇਂ ਹਰ ਕਿਸੇ ਦੇ ਬੱਚੇ ਦਾ ਹੁੰਦਾ ਨਾ, ਸ਼ਰਾਰਤ ਕਰਦੇ ਨੇ, ਥੋੜ੍ਹਾ ਜਿਹਾ ਪਾਰਟੀਸਪੇਟ ਕਰਦੇ ਸਪੋਰਟਸ ਵਗੈਰਾ ਦੇ ਵਿੱਚ।
ਹਾਂਜੀ ਹਾਂਜੀ
ਇਹ ਹਮੇਸ਼ਾ ਮਤਲਬ ਇਕੱਲਾ ਇਕੱਲਾ ਰਹਿੰਦਾ ਹੈ, ਹਮੇਸ਼ਾ ਮਤਲਬ ਕਿਤੇ ਜਾਂਦਾ ਨਹੀਂ, ਕੁਛ ਨਹੀਂ ਕਰਦਾ। ਫਿਰ ਕਿਤੇ ਨਾ ਕਿਤੇ ਹੁੰਦਾ ਆ ਕਿ ਮੇਰਾ ਬੱਚਾ ਵੀ ਇਹਨਾਂ ਨਾਲ ਖੇਡਦਾ ਤਾਂ ਮੈਨੂੰ ਕਿੰਨਾ ਵਧੀਆ ਲੱਗਦਾ, ਉਹ ਵੀ ਹੋਰ ਬੱਚਿਆਂ ਵਾਂਗੂ ਨੱਚਦਾ ਟੱਪਦਾ, ਸਪੋਰਟਸ ਦੇ ਵਿੱਚ ਪਾਰਟੀਸਪੇਟ ਕਰਦਾ।
ਹਾਂਜੀ, ਇਹ ਤਾਂ ਹੁੰਦਾ ਜੀ ਬਹੁਤ, ਕਿਉਂਕਿ ਜਿਸ ਹਿਸਾਬ ਨਾਲ ਇੰਨਾ ਇੰਟੈਲੀਜੈਂਟ ਬੱਚਾ ਜੇ ਇਸ ਚੀਜ਼ ਵਿੱਚ ਹੁੰਦਾ, ਇਹ ਬਹੁਤ ਅੱਗੇ ਜਾਂਦਾ।
ਇਸ ਚੀਜ਼ ਦਾ ਤਾਂ ਪੜ੍ਹਨ ਵਿੱਚ ਵੀ ਹੈਗਾ, ਹਾਂਜੀ, ਬਹੁਤ ਜ਼ਿਆਦਾ ਮਤਲਬ ਟੀਚਰ ਜਦੋਂ ਬੁਲਾਉਂਦੇ ਨੇ ਸਾਨੂੰ ਬਹੁਤ ਜ਼ਿਆਦਾ ਮਤਲਬ ਉਹ ਹੁੰਦਾ ਵਾ ਵੀ ਮਾਣ ਹੁੰਦਾ ਵਾ ਵੀ ਸਾਡਾ ਬੱਚਾ ਇੰਨਾ ਮਤਲਬ ਹੁਸ਼ਿਆਰ ਆ, ਇੰਟੈਲੀਜੈਂਟ ਆ ਪੜ੍ਹਨ 'ਚ, ਤੇ ਚਲੋ ਅੱਗੇ ਨਾਂ ਰੋਸ਼ਨੀ ਕਰੂਗਾ ਸਾਡਾ ਇਹ।
ਪੜ੍ਹਨ ਦੇ ਵਿੱਚ ਵੀ ਬਹੁਤ ਬਹੁਤ ਇੰਟੈਲੀਜੈਂਟ ਹੈ। ਮਾਣ ਹੁੰਦਾ ਹੈ। ਜੀ। ਕਿਆ ਬਾਤ!
ਸਾਨੂੰ।
ਅੱਛਾ, ਜਿਵੇਂ ਕਿ ਤੁਸੀਂ ਮੈਨੂੰ ਆਫ ਕੈਮਰਾ ਦੱਸਿਆ, ਜਦੋਂ ਇਹਨਾਂ ਦਾ ਬੌਰਨ ਹੋਇਆ ਸੀਗਾ, ਨਾਲ ਹੀ ਡਾਕਟਰ ਨੇ ਦੱਸਤਾ ਸੀ ਕਿ 24 ਘੰਟੇ ਦਾ ਟਾਈਮ ਆ, ਮਤਲਬ ਕੁਛ ਇੱਦਾਂ ਦਾ, ਮਤਲਬ ਕਿ ਉਹ ਸੀਨ ਕੀ ਸੀਗਾ, ਕਦੋਂ, ਮਤਲਬ ਕਿੰਨਾ ਕੁ ਦੁੱਖ ਲੱਗਿਆ ਸੀ, ਤੇ ਅੱਜ ਰੱਬ ਦੀ ਮਿਹਰ ਹੈ ਕਿ 15 ਸਾਲ ਦਾ ਹੋ ਗਿਆ ਤੇ ਹੋਰ ਅੱਗੇ ਇਹਨੇ ਜ਼ਿੰਦਗੀ ਜਿਹੜੀ ਹੈ ਜਿਊਣੀ, ਅਫਸਰ ਤੱਕ ਪਹੁੰਚਣਾ ਹੈ।
ਹਾਂਜੀ। ਹਾਂਜੀ, ਉਦੋਂ ਉਦੋਂ ਮਤਲਬ ਲੱਗਿਆ ਸੀ ਧੱਕਾ ਬਹੁਤ, ਇਹਦੇ ਦਾਦਾ ਦਾਦੀ ਵੀ ਸੀਗੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਧੱਕਾ ਲੱਗਿਆ ਸੀ ਮਤਲਬ।